ਪੁਤਿਨ ਅੱਜ ਤੋਂ ਭਾਰਤ ਦੇ 2 ਦਿਨਾਂ ਦੌਰੇ ਤੇ ਰਹਿਣਗੇ। ਦੱਸ ਦਈਏ ਕਿ ਅੱਜ ਭਾਰਤ ਆਉਣਗੇ ਰੂਸ ਦੇ ਰਾਸ਼ਟਰਪਤੀ ਪੁਤਿਨ, ਤਾਂ ਬੇਹੱਦ ਹੀ ਵੱਡੇ ਸਮਝੌਤਿਆਂ ਦੀ ਉਮੀਦ ਜਿਹੜੀ ਹੈ ਦੋਹਾਂ ਦੇਸ਼ਾਂ ਦੇ ਵਿਚਾਲੇ ਜਤਾਈ ਜਾ ਰਹੀ ਹੈ। ਤਾਂ ਪੀਐਮ ਮੋਦੀ ਦੇ ਨਾਲ ਸਭ ਤੋਂ ਪਹਿਲਾਂ ਦੱਸ ਦਈਏ ਕਿ ਗੈਰ ਰਸਮੀ ਤੌਰ ਤੇ ਜੋ ਹੈ ਗੱਲਬਾਤ ਇੱਥੇ ਰੂਸੀ ਰਾਸ਼ਟਰਪਤੀ ਦੀ ਹੋਵੇਗੀ ਤੇ ਉਸ ਤੋਂ ਬਾਅਦ ਅੱਗੇ ਦੀ ਜਿਹੜੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ। ਤਾਂ ਬੇਹੱਦ ਹੀ ਅਹਿਮ ਦਿਨ ਹੈ ਅੱਜ ਦਾ, ਕਿਉਂਕਿ ਅੱਜ ਰੂਸੀ ਰਾਸ਼ਟਰਪਤੀ ਜੋ ਹੈ ਭਾਰਤ ਆਉਣਗੇ। ਤਾਂ ਦਿੱਲੀ ਦੇ ਵਿੱਚ ਉਹਨਾਂ ਦੇ ਸਵਾਗਤ ਦੇ ਲਈ ਦੱਸ ਦਈਏ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਆਯੋਜਨ ਵੀ ਕੀਤਾ ਗਿਆ ਹੈ। ਪੂਰੇ ਰਸਤਿਆਂ ਤੇ ਜੋ ਹੈ ਹੋਰਡਿੰਗਸ ਵੀ ਲੱਗੇ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਨਾਲ ਇਹ ਤੁਸੀਂ ਦੇਖੋ ਕਿ ਪ੍ਰਦਰਸ਼ਨੀ ਜਿਹੜੀ ਹੈ ਉਹ ਤਸਵੀਰਾਂ ਦੀ ਪੀਐਮ ਮੋਦੀ ਦੇ ਨਾਲ ਰੂਸੀ ਰਾਸ਼ਟਰਪਤੀ ਦੀ ਉਹ ਵੀ ਕੀਤੀ ਗਈ ਹੈ। ਤਾਂ ਦਿੱਲੀ ਦੇ ਵਿੱਚ ਜੋ ਹੈ ਪੁਤਿਨ ਸ਼ਾਮ 6:30 ਵਜੇ ਦੇ ਕਰੀਬ ਪਹੁੰਚਣਗੇ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਹੋਵੇਗੀ ਤੇ ਫਿਰ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ 9 ਅਹਿਮ ਡੀਲਸ ਦੇ ਉੱਤੇ ਸਮਝੌਤੇ ਦੀ ਸੰਭਾਵਨਾ ਜੋ ਹੈ ਫਿਲਹਾਲ ਜਤਾਈ ਜਾ ਰਹੀ ਹੈ ਕਿ 9 ਅਹਿਮ ਡੀਲਸ ਜੋ ਹੈ ਦੋਵਾਂ ਦੇਸ਼ਾਂ ਦੇ ਵਿਚਾਲੇ, ਭਾਰਤ ਤੇ ਰੂਸ ਵਿਚਾਲੇ ਹੋ ਸਕਦੀਆਂ ਨੇ। ਤਾਂ ਰੂਸ ਦੇ ਰਾਸ਼ਟਰਪਤੀ ਪੁਤਿਨ 4 ਸਾਲਾਂ ਬਾਅਦ ਜੋ ਹੈ ਅੱਜ ਭਾਰਤ ਆ ਰਹੇ ਨੇ। ਇਸ ਤੋਂ ਪਹਿਲਾਂ 4 ਸਾਲ ਪਹਿਲਾਂ ਜੋ ਹੈ ਪੁਤਿਨ ਨੇ ਭਾਰਤ ਦਾ ਦੌਰਾ ਕੀਤਾ ਸੀਗਾ, ਤਾਂ ਹੁਣ 4 ਸਾਲ ਬਾਅਦ ਜੋ ਹੈ ਮੁੜ ਤੋਂ ਪੁਤਿਨ ਭਾਰਤ ਦੇ ਵਿੱਚ ਆਉਣਗੇ। ਤਾਂ ਇੱਥੇ 2 ਦਿਨ ਦੇ ਦੌਰੇ ਤੇ ਰਹਿਣਗੇ, ਅੱਜ ਦਾ ਦਿਨ ਅਤੇ 5 ਦਸੰਬਰ ਦੇ ਦਿਨ ਜੋ ਹੈ ਭਾਰਤ ਦੇ ਵਿੱਚ ਪੁਤਿਨ ਰਹਿਣਗੇ। ਇਸ ਦੌਰਾਨ ਦੱਸ ਦਈਏ ਕਿ ਦੋਵਾਂ ਦੇਸ਼ਾਂ ਵਿਚਕਾਰ 9 ਵੱਡੇ ਅਤੇ ਮਹੱਤਵਪੂਰਨ ਸਮਝੌਤਿਆਂ ਤੇ ਦਸਤਖਤ ਹੋਣ ਦੀ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਤਾਂ ਪੁਤਿਨ ਆਪਣੀ 2 ਦਿਨਾਂ ਭਾਰਤ ਫੇਰੀ ਦੌਰਾਨ 23ਵੇਂ ਭਾਰਤ ਰੂਸ ਸੰਮੇਲਨ ਦੇ ਵਿੱਚ ਹਿੱਸਾ ਲੈਣਗੇ। ਇਹ ਭਾਰਤ ਅਤੇ ਰੂਸ ਵਿਚਕਾਰ ਦੱਸ ਦਈਏ ਕਿ ਸਾਲਾਨਾ ਮੀਟਿੰਗ ਦਾ ਹਿੱਸਾ ਹੈ। ਹਰ ਸਾਲ ਦੋਵੇਂ ਹੀ ਦੇਸ਼ ਇਸ ਮੀਟਿੰਗ ਦੀ ਮੇਜ਼ਬਾਨੀ ਕਰਦੇ ਨੇ। ਇਸ ਵਾਰ ਭਾਰਤ ਦੀ ਵਾਰੀ ਹੈ। ਸੋ ਇਸ ਲਈ ਰੂਸੀ ਰਾਸ਼ਟਰਪਤੀ ਜੋ ਪੁਤਿਨ ਨੇ ਉਹ ਭਾਰਤ ਦੇ ਵਿੱਚ ਆ ਰਹੇ ਨੇ। ਸੋ ਸੰਮੇਲਨ ਦਾ ਉਦੇਸ਼ 2030 ਤੱਕ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਨੂੰ 100 ਬਿਲੀਅਨ ਡਾਲਰ ਤੱਕ ਵਧਾਉਣਾ ਹੈ ਤੇ ਇਹ ਫੋਰਸ ਊਰਜਾ, ਨਿਵੇਸ਼, ਟੈਕਨੋਲੋਜੀ ਅਤੇ ਉਦਯੋਗ ਸਮੇਤ ਵੱਖ-ਵੱਖ ਖੇਤਰਾਂ ਦੇ ਵਿੱਚ ਨਵੀਆਂ ਭਾਈਵਾਲੀ ਬਾਰੇ ਚਰਚਾ ਕਰੇਗਾ। ਸੋ ਪੁਤਿਨ ਦੇ ਨਾਲ ਦੱਸ ਦਈਏ ਕਿ 7 ਹੋਰ ਉਹਨਾਂ ਦੇ ਮੰਤਰੀ ਵੀ ਭਾਰਤ ਆ ਰਹੇ ਨੇ। ਇਸ ਦੇ ਨਾਲ ਇਹ ਵੀ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਰੂਸੀ ਕੇਂਦਰੀ ਬੈਂਕ ਦੇ ਗਵਰਨਰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ ਤੇ ਪੁਤਿਨ ਅਤੇ ਮੋਦੀ ਦੀ ਬੰਦ ਦਰਵਾਜ਼ੇ ਦੀ ਮੀਟਿੰਗ ਹੋਵੇਗੀ। ਇਸ ਮੀਟਿੰਗ ਦੇ ਵਿੱਚ ਹੀ ਜੋ ਹੈ ਦੋਵਾਂ ਦੇਸ਼ਾਂ ਦੇ ਵਪਾਰਕ ਸਮਝੌਤਿਆਂ ਅਤੇ ਹੋਰ ਡੀਲਸ ਬਾਰੇ ਜੋ ਹੈ ਚਰਚਾ ਕੀਤੀ ਜਾਵੇਗੀ। ਸੋ ਰੂਸ ਦੇ ਨਾਲ 15 ਵਪਾਰਕ ਸਮਝੌਤੇ ਸਮੇਤ 25 ਸਮਝੌਤੇ ਜੋ ਹੈ ਉਹ ਉਹਨਾਂ ਦੀ ਉਮੀਦ ਜਤਾਈ ਜਾ ਰਹੀ ਹੈ ਫਿਲਹਾਲ। ਹਾਲਾਂਕਿ ਚਰਚਾ ਹੋਵੇਗੀ ਤਾਂ ਉਸ ਤੋਂ ਬਾਅਦ ਕਿਹੜੇ ਫੈਸਲੇ ਲਏ ਜਾਂਦੇ ਨੇ ਜਾਂ ਫਿਰ ਕਿਹੜੇ ਸਮਝੌਤੇ ਹੁੰਦੇ ਨੇ, ਉਹ ਬਾਅਦ ਦੇ ਵਿੱਚ ਜਾਣਕਾਰੀ ਸਾਹਮਣੇ ਆਏਗੀ। ਤਾਂ ਫਿਲਹਾਲ ਇਹ ਵੱਡੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ 4 ਸਾਲਾਂ ਬਾਅਦ ਹੁਣ ਰੂਸੀ ਰਾਸ਼ਟਰਪਤੀ ਪੁਤਿਨ ਜੋ ਹੈ ਇੱਕ ਵਾਰ ਫਿਰ ਤੋਂ ਭਾਰਤ ਆ ਰਹੇ ਨੇ ਤੇ ਭਾਰਤ ਦੇ ਵਿੱਚ ਜਦੋਂ ਪਹਿਲਾਂ ਉਹਨਾਂ ਦਾ ਦੌਰਾ ਸੀਗਾ ਤਾਂ ਉਸ ਵੇਲੇ ਦੀਆਂ ਤਸਵੀਰਾਂ ਜੋ ਹੈ ਉਹ ਪ੍ਰਦਰਸ਼ਨੀ ਦੇ ਵਿੱਚ ਦੱਸੇ ਕਿ ਦਿੱਲੀ 'ਚ ਲਗਾਈਆਂ ਗਈਆਂ ਨੇ। ਇੱਕ ਐਲਬਮ ਜਿਹੜੀ ਪੂਰੀ ਤਿਆਰ ਕੀਤੀ ਗਈ ਹੈ, ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਰਹੇ ਹਾਂ। ਸੋ ਸਾਰੀਆਂ ਹੀ ਤਸਵੀਰਾਂ ਜੋ ਹੈ ਉਹ ਇਕੱਠੀਆਂ ਕਰਕੇ ਪ੍ਰਦਰਸ਼ਨੀ ਦੇ ਵਿੱਚ ਲਗਾਈਆਂ ਗਈਆਂ ਨੇ। ਸੋ ਇਹ ਅਹਿਮ ਖਬਰ, ਅੱਜ ਪੁਤਿਨ ਜੋ ਹੈ ਭਾਰਤ ਆਉਣਗੇ ਤੇ ਵੱਡੇ ਸਮਝੌਤਿਆਂ ਤੇ ਜੋ ਹੈ ਚਰਚਾ ਇੱਥੇ ਸੰਭਵ ਹੈ ਤੇ ਕੀ ਕੁਝ ਫੈਸਲੇ ਜੋ ਲਏ ਜਾਂਦੇ ਨੇ ਦੋਵਾਂ ਦੇਸ਼ਾਂ ਦੇ ਵਿਚਾਲੇ, ਉਹ ਦੱਸਦੇ ਕਿ ਅੰਤਰਰਾਸ਼ਟਰੀ ਪੱਧਰ ਤੇ ਵੀ ਇੱਕ ਵੱਡਾ ਅਸਰ ਛੱਡਣਗੇ। ਖਾਸ ਤੌਰ ਤੇ ਅਮਰੀਕਾ ਤੇ ਵੀ ਵੱਡਾ ਅਸਰ ਜੋ ਹੈ, ਦੋਵਾਂ ਦੇਸ਼ਾਂ ਦੇ ਜਿਹੜੇ ਰਿਸ਼ਤੇ ਹੁਣ ਅੱਗੇ ਵੱਧ ਰਹੇ ਨੇ ਤਾਂ ਉਹ ਜੋ ਹੈ ਕਿਤੇ ਨਾ ਕਿਤੇ ਅੰਤਰਰਾਸ਼ਟਰੀ ਪੱਧਰ ਤੇ ਅਸਰ ਜਿਹੜਾ ਪਾਏਗਾ। ਸੋ ਹੁਣ